ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ, ਜੋਬ ਨਾਲ ਰਿਲੇਟਡ ਕੋਈ ਵੀ ਅਪਡੇਟ ਆਉਂਦਾ ਵਾ, ਜੋਬ ਕਿਸ ਤਰ੍ਹਾਂ ਦੀ ਮਰਜ਼ੀ ਹੋਵੇ, ਚਾਹੇ ਰੈਗੂਲਰ ਹੋਵੇ, ਚਾਹੇ ਕੰਟਰੈਕਟ ਬੇਸ ਹੋਵੇ, ਤੁਹਾਡੇ ਕੋਲ ਲੈ ਕੇ ਸਭ ਤੋਂ ਪਹਿਲਾਂ ਵਿਦ ਨੋਟੀਫਿਕੇਸ਼ਨ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਅੱਜ ਇੱਕ ਭਰਤੀ ਹੋਰ ਲੈ ਕੇ ਹਾਜ਼ਰ ਹਾਂ, ਪੰਜਾਬ ਟੀਚਰ ਭਰਤੀ, ਠੀਕ ਹੈ, ਦੋ ਹਜ਼ਾਰ ਪੱਚੀ ਸਿੱਧੀ ਭਰਤੀ ਹੈ। ਉਮਰ ਅਠਾਰਾਂ ਤੋਂ ਸੈਂਤੀ, ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ। ਸੈਲਰੀ ਗਲਤ ਲਿਖਤੀ ਸੀ ਜੀ, ਸੈਲਰੀ ਹੈਗੀ ਇੱਕੀ ਹਜ਼ਾਰ ਪੰਜ ਸੌ, ਜਿਹੜੀ ਕਿ ਨਹੀਂ ਫਿਕਸ ਹੈ ਹਰ ਇੱਕ ਵੈਕੈਂਸੀ ਲਈ। ਠੀਕ ਹੈ ਜੀ, ਚੱਲਦੇ ਆ ਇਹਨਾਂ ਨੋਟੀਫਿਕੇਸ਼ਨ ਤੇ, ਕਿਵੇਂ ਅਪਲਾਈ ਕਰਨਾ ਵਾ, ਸਾਰਾ ਕੁਝ ਦਿਖਾਇਆ ਜਾਊ। ਵੀਡੀਓ ਨੂੰ ਪਲੀਜ਼ ਜੋ ਕਿ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਚੱਲਦੇ ਆ ਨੋਟੀਫਿਕੇਸ਼ਨ ਤੇ। ਇਹਨਾਂ ਵੱਲੋਂ ਮਾਤਾ ਸੁੰਦਰੀ ਗਰਲ ਕਾਲਜ ਆਫ ਐਜੂਕੇਸ਼ਨ ਢੱਡੇ, ਠੀਕ ਹੈ ਜੀ, ਪੋਸਟ ਹੈਗੀਆਂ ਨੇ, ਪੰਜਾਬੀ ਯੂਨੀਵਰਸਿਟੀ ਅਟੈਸਟਡ ਕਾਲਜ ਨੇ। ਪ੍ਰੋਫੈਸਰ ਦੀਆਂ ਪੋਸਟਾਂ ਨੇ, ਅੰਗਰੇਜ਼ੀ ਦੀਆਂ ਦੋ, ਅਰਥ ਸ਼ਾਸਤਰ ਦੀ ਇੱਕ, ਵਿਗਿਆਨ ਦੀਆਂ ਦੋ, ਇਤਿਹਾਸ ਦੀ ਇੱਕ, ਗਣਿਤ ਦੀਆਂ ਦੋ, ਗ੍ਰਹਿ ਵਿਗਿਆਨ ਦੀਆਂ ਦੋ, ਐਸ ਐਸ ਟੀ ਦੀ ਇੱਕ ਪੋਸਟ ਹੈ, ਪੰਜਾਬੀ ਦੀ ਇੱਕ ਪੋਸਟ ਹੈ, ਲਾਇਬ੍ਰੇਰੀਅਨ ਦੀ ਇੱਕ ਪੋਸਟ ਹੈ। ਠੀਕ ਹੈ ਜੀ। ਐਂਡ ਇਹਨਾਂ ਜਿਹੜੀ ਸੈਲਰੀ ਹੈ, ਤੁਹਾਨੂੰ ਦੱਸਿਆ, ਇੱਕੀ ਹਜ਼ਾਰ ਪੰਜ ਸੌ ਦੇਣਗੇ। ਕੁਆਲੀਫਿਕੇਸ਼ਨ, ਨੈਕਸਟ ਗੱਲ ਚੱਲਦੇ ਕੁਆਲੀਫਿਕੇਸ਼ਨ। ਪ੍ਰੋਫੈਸਰ ਦੀਆਂ ਪੋਸਟਾਂ ਨੇ, ਇਹਦੇ ਵਿੱਚ ਐਮ ਏ 'ਚ ਪਚਵੰਜਾ ਪਰਸੈਂਟ ਚਾਹੀਦੇ ਨੇ, ਠੀਕ ਹੈ, ਐਜੂਕੇਸ਼ਨ ਦੇ ਵਿੱਚੋਂ, ਅਤੇ ਇਸ ਤੋਂ ਇਲਾਵਾ ਚਾਹੀਦੀ ਹੈ ਐਮ ਐਡ, ਠੀਕ ਹੈ ਜੀ, ਅਤੇ ਨੈਟ ਕੁਆਲੀਫਾਈ ਅਤੇ ਪੀ ਐਚ ਡੀ ਵਾਲੇ ਨੂੰ ਪਹਿਲ ਦਿੱਤੀ ਜਾਊਗੀ। ਇਸ ਗੱਲ ਦਾ ਖਾਸ ਤੌਰ 'ਤੇ ਰੱਖਿਆ ਜਾਵੇ ਧਿਆਨ। ਉਮਰ ਹੱਦ ਦੀ ਗੱਲ ਕੀਤੀ ਜਾਵੇ, ਅਠਾਰਾਂ ਸਾਲ ਤੋਂ ਲੈ ਕੇ ਸਤਵੰਜਾ ਸਾਲ ਤੋਂ ਛੋਟਾ ਹੋਵੇ ਬੰਦਾ, ਕਿ ਕੋਈ ਵੀ ਅਪਲਾਈ ਕਰ ਸਕਦਾ ਵਾ। ਜਿਹਦੇ ਕੋਲ ਜਿੰਨਾ ਵੱਧ ਐਕਸਪੀਰੀਅੰਸ ਹੈ, ਜਿੰਨੀ ਵੱਧ ਕੁਆਲੀਫਿਕੇਸ਼ਨ ਆ, ਉਹਨੂੰ ਉਵੇਂ ਹੀ ਪਹਿਲ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ, ਠੀਕ ਹੈ, ਗੱਲ ਕਰਦੇ ਨੋਟੀਫਿਕੇਸ਼ਨ ਦੀ। ਲਿੰਕ ਡਿਸਕ੍ਰਿਪਸ਼ਨ ਪਿਆ ਹੋਊ, ਉੱਥੇ ਇੱਕ ਚੰਗੀ ਤਰ੍ਹਾਂ ਤੁਸੀਂ ਪੜ੍ਹ ਕੇ ਅਪਲਾਈ ਕਰ ਸਕਦੇ ਹੋ। ਹੁਣ ਅਪਲਾਈ ਕਰਨ ਦਾ ਤਰੀਕਾ ਕੀ ਹੈ? ਇਹਨਾਂ ਨੇ ਬੋਲਿਆ ਗਿਆ ਕਿ ਉਮੀਦਵਾਰ ਦੇ ਤਰਜੀਹ ਆਪਣੀ ਰਿਜ਼ਿਊਮ ਬਣਾਉਣਾ, ਇੱਕ ਰਿਜ਼ਿਊਮ ਬਣਾ ਕੇ ਜਿੰਨੇ ਤੁਹਾਡੇ ਐਕਸਪੀਰੀਅੰਸ ਵਗੈਰਾ ਸਾਰੇ ਤੁਸੀਂ ਨਾਲ ਲਾ ਕੇ, ਸੈਲਫ ਅਟੈਸਟਡ ਕਰਕੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ, ਐਡਰੈਸ ਕੀ ਹੈ? ਮਾਤਾ ਸੁੰਦਰੀ ਗਰਲ ਕਾਲਜ ਆਫ ਐਜੂਕੇਸ਼ਨ, ਢੱਡਾ ਬਠਿੰਡੇ, ਇੱਥੇ ਬਾਏ ਹੈਂਡ ਫੜਾਏ ਹੋਣਾ ਜਾਂ ਤੁਸੀਂ ਕਰ ਦੇਣਾ ਪੋਸਟ, ਪਹਿਲੀ ਗੱਲ। ਸੈਕਿੰਡ ਗੱਲ, ਡੀਨ ਨੂੰ ਤੁਸੀਂ ਅਪਲਾਈ ਕਰਨਾ ਕਾਲਜ ਦੀ ਸਾਈਟ 'ਤੇ, ਜਿਹੜੀ ਕਾਲਜ ਦੀ ਸਾਈਟ ਹੈ, ਡਿਸਕ੍ਰਿਪਸ਼ਨ 'ਚ ਪਈ ਹੋਊਗੀ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਦੇਣਾ ਵਾ। ਠੀਕ ਹੈ ਜੀ। ਜੇ ਉੱਥੇ ਜਾ ਕੇ ਅਪਲਾਈ ਤੁਹਾਨੂੰ ਨਹੀਂ ਕਰਨਾ ਤਾਂ ਕੈਫੇ 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਆਪਣਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ, ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ। ਜੇ ਕਿਸੇ ਨੇ ਹੋਰ ਕੁਝ ਪੁੱਛਣਾ ਹੋਵੇ ਤਾਂ ਆਪਾਂ ਨੂੰ ਇਹ ਨੰਬਰ 'ਤੇ ਫੋਨ ਕਰਕੇ ਜਾਂ WhatsApp ਰਾਹੀਂ ਕੁਝ ਵੀ ਪੁੱਛ ਸਕਦਾ ਵਾ। ਹੁਣ ਜਿਹੜੇ ਮੁੰਡੇ ਕੁੜੀ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਆਲ ਨੂੰ ਕਰ ਲਓ ਔਨ। ਤੇ ਜਿਹੜੇ ਵੀ ਸਪੈਸ਼ਲ ਟੀਚਰ ਨੇ, ਉਹ ਗੱਲ ਇੱਕ ਗੱਲ ਦੱਸਦਾ ਤੁਹਾਨੂੰ ਮੈਂ, ਟੀਚਰ ਦਾ ਇੱਕ ਅਪਡੇਟ ਆਪਣੇ ਚੈਨਲ 'ਤੇ ਡੇਲੀ ਦੇਖਣ ਨੂੰ ਹੀ ਮਿਲੇਗਾ। ਠੀਕ ਹੈ ਜੀ। ਜਿੱਥੇ ਵੈਕੈਂਸੀ ਜਾਊ, ਜਿਹੜੇ ਕਾਲਜਾਂ 'ਚ ਆਉਣਗੀ, ਜਿਹੜੇ ਵੀ ਸਕੂਲ 'ਚ ਆਊਗੀ, ਠੀਕ ਹੈ, ਜਿਹੜੇ ਵੀ ਕਿਤੇ ਵੀ ਆਊਗੀ ਵੈਕੈਂਸੀ ਟੀਚਰ ਨਾਲ ਰਿਲੇਟਡ, ਠੀਕ ਹੈ, ਉਹ ਵੈਕੈਂਸੀ ਸਾਡੇ ਦੇਖਣ 'ਤੇ ਮਿਲੂਗੀ ਮਿਲੂਗੀ। ਹੁਣ ਨੈਕਸਟ ਇਲੈਕਸ਼ਨ ਵਿੱਚ ਭੈਣ ਭਰਾ ਨੇ ਤਿਆਰੀ ਕਰਨੀ ਹੈ ਨੈਟ ਦੀ, ਪੰਜਾਬੀ ਮਾਸਟਰ ਕੇਡਰ ਦੀ ਤੇ ਪੀ ਐਸ ਟੈਟ ਦੀ, ਤੇ ਡਿਸਕ੍ਰਿਪਸ਼ਨ ਵੀਡੀਓ ਲਿੰਕ ਪਾਏ ਹੋਏ ਨੇ, ਤੁਸੀਂ ਉੱਥੇ ਇੱਕ ਮੇਰੇ ਕਹਿਣ 'ਤੇ ਵੀਡੀਓ ਜ਼ਰੂਰ ਵਿਜ਼ਿਟ ਕਰੋ। ਵੀਡੀਓ ਬਹੁਤ ਹੀ ਜ਼ਿਆਦਾ ਹਾਈ ਲੈਵਲ ਦੀਆਂ ਨੇ, ਠੀਕ ਹੈ, ਦੇਖ ਕੇ ਤੁਹਾਨੂੰ ਵੀ ਵਧੀਆ ਲੱਗੂਗਾ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਸ ਤਰ੍ਹਾਂ ਦੇ ਅਪਡੇਟ ਹੋਰ ਜਾਣਨ ਲਈ ਐਟ ਐਜੂਕੇਟਰ ਚੈਨਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.